ਸਾਰੀਆਂ ਗੱਡੀਆਂ ਨੇ ਮੰਗਾ ਲਈਆਂ
ਆਹੋ, ਇੱਥੇ ਵੰਡਦਾ ਕੁਝ, ਇੱਥੇ ਰਸਤੇ ਰੱਖ ਲਓ, ਜਾਂਦੇ ਵਾਪਸ ਵੰਡ ਦੇਣਾ ਬਾਅਦ 'ਚ।
ਸਾਰੀਆਂ ਗੱਡੀਆਂ ਨੇ ਮੰਗਾ ਲਾਂਗੇ, ਕਦੀ ਰਹਿਣ ਦਾ ਦੋ
ਇੱਕ ਅੱਧੀ ਰਹਿਣ ਦਿਓ। ਹਾਂ।
ਨਾਲ ਭਾਂਡੇ ਪਾ ਕੇ ਦੋ ਸਗੋਂ ਉੱਤੇ ਰੋੜੀ ਜਾਂਦੇ।
ਗਾੜੀ ਆ ਜਾਓ ਗਾੜੀ।
ਹਾਂ,
ਆ ਆ ਲਓ ਬੇਟਾ।
ਇਹ ਵੱਜੇ ਆ ਫੁਲਕੇ। ਅੱਛਾ, ਮੈਂ ਕਿਹਾ ਵੀ ਪਹਿਲਾਂ
ਆਓ ਇੱਧਰ ਆਓ।
ਆ ਜਾ।
ਲਿਆਂਦਾ ਚਾਰ ਲਿਆ ਹੋਰ।
ਆ ਲੈ ਬੇਟਾ, ਸ਼ਾਬਾਸ਼। ਆ ਪਤਾ, ਆਓ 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 ਸਾਰੇ ਆਓ।
ਇੱਥੇ ਬੈਠੋ। ਆ ਜਾਓ,
ਆ ਲਓ ਆ ਲਓ ਆ ਲਓ ਆ ਲਓ ਲਓ ਜੀ ਲਓ ਮਾਰ।
ਆ ਜਾਓ,
ਆ ਜਾਓ, ਆਓ ਆਓ ਬੇਟਾ, ਆਓ ਸਾਰੇ ਆਓ, ਸਾਰੇ ਛਕੋ।
ਸਭ ਨੂੰ ਦੋ। ਹਾਂ ਹਾਂ,
ਦੋ ਦੋ ਫੜਾਈ ਜਾ ਪੁੱਤ, ਦੋ ਦੋ।
ਸਾਰਿਆਂ ਨੂੰ ਦੇ ਜਾਓ। ਉਹ ਤਾਂ ਭੈਣ ਜੀ ਹੋਣੀ ਆਏ ਪੁੱਤ, ਉਹਨਾਂ ਨੂੰ ਦੇ ਜਾਓ, ਦੇ ਦਿਓ ਬੱਚਿਆਂ ਨੂੰ ਦਿਓ। ਹਾਂ,
ਆਓ ਭਾਈ, ਆਓ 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 ਬਾਬੂ, ਆਓ, ਲਓ ਫੜੋ ਫੜੋ ਫੜੋ। ਸਾਰੇ ਨੂੰ ਆਵਾਜ਼ ਮਾਰੋ, ਕੋਈ ਰਵੇ ਨਾ। ਆਓ ਹੈ, ਲਓ ਲਓ, ਆ ਲਓ ਆ ਲਓ ਜੀ, ਆ ਲਓ ਆ ਲਓ ਲਓ ਪਾਓ ਦਾਲ ਸਬਜ਼ੀ। ਭਾਈ ਜੀ ਆ ਜਾਓ ਆ ਜਾਓ, ਸਾਰੇ ਛਕੋ, ਆ ਜਾਓ।
ਪਾਣੀ ਪੁੱਤ ਵੰਡ ਦਿਓ।
ਲੈ ਦਾਲ ਪਾ
ਆ ਲਿਆਓ, ਆ ਲਓ, ਆ ਲਓ। ਕਿੰਨੇ ਦਿੱਤਾ ਯਾਰ ਡੱਬਾ? ਆ ਲਓ, ਲਓ ਲਓ ਆ ਲਓ, ਲਿਓ ਲਓ ਲਓ, ਆ ਜਾਓ। ਚਲੋ, ਸੰਗਣੀ ਜੀ ਪਾਓ ਨਾ, ਏਦਾਂ ਰੋਟੀ ਦੇ ਜਿਹੜੀ ਪਾਉਂਦੇ, ਸੰਗਣੀ ਪਾ ਦਿਓ। ਹਾਂ,
ਆਓ ਪੁੱਤ, ਆਓ ਬੇਟਾ, ਆਓ ਆਓ ਸਾਰੇ ਆਓ।
ਅੱਗੇ ਲਾ ਹੁਣ,
ਪਾਣੀ ਸਰਪੰਚ ਜੀ ਮੰਗਾ ਲਿਓ ਪਾਣੀ।
ਨਾਲ ਨਾਲ ਅੱਗੇ ਆ ਜਾਓ, ਅੱਗੇ ਅੱਗੇ ਜਾਣਾ ਪੈਣਾ।
ਅੱਗੇ ਲੈ ਜੀ ਫਿਰ, ਅੱਗੇ ਲੈ ਜਾਈਏ।
ਚਲੋ ਆ ਜਾਓ, ਅੱਗੇ ਆ ਜਾਓ ਜੀ।
ਆਦਲ ਚੱਲ ਦੇ ਦੇ ਦੇ। ਆ ਜਾਓ ਅੱਗੇ। ਹਾਂ ਨਹੀਂ ਕੀ ਦਾਲ ਲੈ ਲਈ? ਲੈ ਲਈ।
ਚਲੋ ਵਾਹਿਗੁਰੂ, ਚਲੋ ਸਾਈਡ ਤੇ।
ਆ ਲਓ ਵੀ ਜੀ।
ਹੈਂ?
ਨਾ ਖੁੱਲੇ ਭਾਂਡੇ ਨਾਲ ਪਾ ਲਿਓ।
ਨਹੀਂ, ਉਹ ਤਾਂ ਠੀਕ ਹੈ।
ਇੱਥੇ ਪਾ ਲਓ।
ਹੈਂ? ਚਲੋ, ਕੋਈ ਨਹੀਂ, ਕੋਈ
ਦੱਸਿਓ ਤੁਹਾਨੂੰ ਦੱਸਦਾ ਮੈਂ ਛੱਡਿਓ।
ਸਰ, ਫੜ ਦੋ ਜੀ।
ਚਲੋ ਚਲੋ, ਨਾ ਨਾ, ਕੋਈ ਨਹੀਂ, ਚਲੋ। ਲੈ ਲਿਆ, ਲੈ ਲਿਆ ਪੁੱਤ, ਆ ਦਾਲ ਲੈ। ਚਲੋ, ਆ ਜਾਓ।
ਲਾਡੀ ਵੀਰ।
ਚਲੋ। ਉਹ ਕਿੱਥੇ ਆ ਆਦਲ? ਕਿੱਥੇ ਆ ਆਦਲ? ਲੈਂਦੇ ਆ, ਇਹ ਵਧੀਆ ਕੀਤਾ, ਇਹ ਵਧੀਆ ਕੀਤਾ। ਆ ਲਓ, ਉਦੋਂ ਦਾਲ ਉੱਤੇ ਪਾਉਣੀ ਆ। ਕਿੱਥੇ ਆ?
ਠੀਕ ਹੈ ਜੀ, ਅੱਗੇ ਅੱਗੇ ਹੋ ਗਿਆ ਆ ਪਾਓ।
ਇਹ ਪੋਤਾ ਆਪਣਾ, ਆਪਣੀ ਬੇਟੀ ਵੀ ਲੱਗੀ ਆ, ਪੋਤਾ ਵੀ ਲੱਗਾ, ਸਮਝੇ ਕਿ ਗੱਲ? ਹਾਂ ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਲਓ। ਅੱਛਾ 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 ਅੱਛਾ, ਆ ਜਾਓ। ਚਲੋ। ਅੱਛਾ ਅੱਛਾ ਅੱਛਾ, ਕਿੱਥੇ ਭਾਂਡਾ? ਲਓ, ਦਾਲ ਪਾਓ।
ਦੇ ਦੋ, ਦੋ ਹੋਰ ਦੇ ਦੋ, ਕੋਈ ਨਹੀਂ, ਦੇ ਦੋ।
ਆਰਾਮ ਨਾਲ ਬਹਿ ਜਾਓ, ਬਹੁਤ ਰਾਸ਼ਨ ਆ, ਆਰਾਮ ਨਾਲ ਬੈਠੋ ਤੁਸੀਂ।
ਸਾਰਿਆਂ ਨੂੰ ਦੇਖ ਵੰਡ ਕੇ ਜਾਵਾਂਗੇ ਜੀ।
ਹਾਂ, ਆਰਾਮ ਨਾਲ ਬਹਿ ਜਾਓ, ਆਰਾਮ ਨਾਲ। ਕਿੱਥੇ ਭਾਂਡਾ? ਕਿੱਥੇ ਆ? ਦਾਲ ਕੱਚ ਪਾਉਣੀ ਆ? ਦਾਲ ਕੱਚ ਪਾਉਣੀ ਆ? ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ। ਆ ਜਾਓ। ਤੁਹਾਡੇ ਕਿੱਥੇ ਆ ਫੁਲਕੇ? ਛਕ ਲਿਆ।
ਬਾਬੇ ਆਏ।
ਲੱਗਾ ਰੋਡ ਉਹ ਬੰਨਤਾ।
ਨਹੀਂ, ਅੱਗੇ ਉਹ ਇੱਥੋਂ ਪੰਜ ਸੌ ਮੀਟਰ ਅੱਗੇ ਆ।
ਅੱਛਾ, ਉਹ ਬੰਨਤਾ ਸਾਰਾ।
ਆ ਬੰਨਿਆ ਉਹ ਦੇਸੀ।
ਤੁਸੀਂ ਇੱਥੇ ਰਹਿਣਾ, ਤੁਸੀਂ ਇੱਥੇ ਰਹਿਣਾ ਸਾਰਿਆਂ ਨੇ।
ਇੱਥੇ ਆ ਸਾਰੇ, ਇੱਥੇ ਹੀ।
ਹਾਂ, ਕਿਸੇ ਨੇ ਮਤਲਬ ਇਹ ਥਾਂ ਨਹੀਂ ਛੱਡਣੀ। ਤੁਸੀਂ ਤੁਹਾਡੀ ਡਿਊਟੀ ਆ ਪਾਰਟੀ ਵੱਲੋਂ ਵੀ।
ਠੀਕ ਹੈ ਸਰ।
ਸਾਰੇ ਰਲ ਕੇ ਇੱਥੇ ਬੈਠੋ। ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਹੀ ਜੇ, ਇੱਥੇ ਬੈਠ ਕੇ ਕਰਨਾ।
ਠੀਕ ਹੈ।
ਇੱਥੋਂ ਆਪਣੀ ਜ਼ਮੀਨ ਕਿੰਨੀ ਅੱਗੇ?
ਇੱਥੋਂ ਆ ਸਾਰੀ ਜ਼ਮੀਨ ਹੀ ਸੀ ਆ ਤਾਰਾਂ ਦੇ ਨਾਲ ਨਾਲ ਨਾ
ਹਾਂ
ਪਿੰਡਾਂ ਦਾ ਜ਼ਮੀਨ ਬਹੁਤ ਹੈ, ਰਾਬਰ ਦੀ ਜ਼ਮੀਨ ਬੰਦਿਆਂ ਦੀ ਬਹੁਤ ਹੈ।
ਉਹ ਉਹ ਟਾਲੀਆਂ ਜਿਹੀਆਂ ਨੀ ਜਿਹੜੀਆਂ ਦਿਖਾਈ ਦੇ ਰਹੀਆਂ, ਇਹ ਸਾਰੀਆਂ, ਇਹ ਆਪਣਾ ਮੈਂਬਰ ਸਾਹਿਬ ਆ ਆਪਣੀ ਪਾਰਟੀ ਦੇ, ਇਹਦਾ ਸਾਰਾ ਝੋਨਾ ਡੁੱਬ ਗਿਆ ਜੀ।
ਹਾਂ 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 ਤੁਹਾਡਾ ਡੁੱਬ ਗਿਆ? ਓਹੋ, ਕਿੰਨੇ ਕਿੱਲੇ ਸੀ?
ਝੋਨਾ
ਆ ਗਿਆ।
ਹਾਂ, ਉਹ ਕੋਈ ਗੱਲ ਨਹੀਂ, ਅਸੀਂ ਨਾਲ ਆ, ਮਹਾਰਾਜ ਦੀ ਕਰੋਪੀ ਆ, ਸਾਰੇ ਪੰਜਾਬ 'ਚ ਹੀ ਆ ਗਈ ਆ, ਸਮਝੇ ਕਿ ਨਹੀਂ? ਦਿਲ ਨਹੀਂ ਛੱਡਣਾ।
ਉਹ ਨਾ
ਪੁੱਤਾਂ ਵਾਂਗੂ ਫਸਲ ਪਾਲੀ ਸੀ, ਤੁਹਾਡੀ ਫਸਲ ਖਰਾਬ ਹੋ ਗਈ ਆ ਤੁਹਾਡੇ ਨਾਲ।
ਬਾ- ਬਾਕੀ ਧਾਲੀਵਾਲ ਧਾਲੀ ਸਾਹਿਬ ਜਿਹੜੀਆਂ ਇਹ ਇਹ-
ਠੀਕ ਆ, ਹਾਂ। ਓਹੋ, ਝੋਨੇ ਪੱਕੇ ਹੀ ਹੁੰਦੇ।
ਹੂੰ ਹੂੰ
ਤੇ ਇਹਨਾਂ ਮੰਜਰਾਂ
ਹਾਂ, ਤੇ ਕੋਈ ਨਹੀਂ, ਨਾਲ ਆ।
ਇੱਕ ਨਾ ਧਾਲੀਵਾਲ ਸਾਹਿਬ, ਜਿਹੜੀਆਂ ਜ਼ਮੀਨਾਂ ਨੇ ਨਾ, ਇਹ ਸਾਰੀਆਂ ਆਬਾਦ ਕੀਤੀਆਂ ਵਾ, ਕੋਈ ਜੰਗਲਾਤ ਆ, ਕੋਈ ਪੰਜਾਬ ਗਵਰਨਮੈਂਟ ਆ, ਕੋਈ ਸੈਂਟਰ ਆ, ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਕਿਉਂਕਿ ਮਾਲਕਾਨਾ ਹੱਕ ਨਹੀਂ ਨਾ ਹੈਗਾ ਇਹਨਾਂ ਕੋਲ।
ਅੱਛਾ, ਹਾਂ,
ਤੇ ਕੋਈ ਇਹਨਾਂ ਦਾ ਥੋੜਾ ਜਿਹਾ ਧਿਆਨ ਰੱਖਿਓ ਵੀ ਥੋੜਾ ਬਹੁਤ ਜੇ ਗਰਦੌਰੀ ਦੇ ਆਧਾਰ ਤੇ ਜੇ ਕੋਈ
ਗਰਦੌਰੀਆਂ ਹੀ ਖੱਲੀਆਂ,
ਕੋਈ ਨਹੀਂ, ਮੈਂ ਤੁਹਾਡੀਆਂ ਗਰਦੌਰੀਆਂ ਕਰਾਉਂਦਾ।
ਅਹ ਨਹੀਂ, ਗਰਦੌਰੀਆਂ ਹੋਈਆਂ, ਗਰਦੌਰੀਆਂ ਗਰਦੌਰੀ ਦੇ
ਗਰਦੌਰੀਆਂ ਦਾ
ਗਰਦੌਰੀਆਂ ਹੋਈਆਂ ਇਹਨਾਂ ਦੇ ਨਾਲ।
ਆਧਾਰ ਤੇ ਜੇ ਮੁਆਵਜ਼ਾ ਮਿਲ ਜੇ।
ਨਹੀਂ ਨਹੀਂ, ਗਰਦੌਰੀ ਦੇ ਆਧਾਰ ਤੇ ਤੁਹਾਡਾ ਮੁਆਵਜ਼ਾ ਦੇਵਾਂਗੇ।
ਹਾਂਜੀ, ਠੀਕ ਹੈ।
ਐਤਕਾ ਸੀਐਮ ਸਾਹਿਬ ਨੂੰ ਕਹਿ ਕੇ ਮੁਆਵਜ਼ਾ ਦੇਵਾਂਗੇ ਕਿ ਜਿਹੜੀ ਗਰਦੌਰੀ ਦੇ ਆਧਾਰ ਤੇ ਜ਼ਮੀਨ ਹੈ ਉਹਦਾ ਵੀ ਮੁਆਵਜ਼ਾ ਦਿਓ, ਕਿਉਂਕਿ ਤੁਸੀਂ ਫਸਲ ਬੀਜੀ ਯਾਰ, ਝੋਨਾ ਤਾਂ ਪੱਕ ਗਿਆ ਸੀਗਾ, ਸਾਰਾ ਬਰਬਾਦ ਹੋ ਗਿਆ ਤੁਹਾਡਾ ਝੋਨਾ, ਬਹੁਤ ਬੁਰੀ ਹਾਲਤ ਹੋਈ
ਹਾਂਜੀ ਹਾਂਜੀ।
ਇਹ ਇਹ ਧਾਲੀਵਾਲ ਇਹ ਫਸਟ ਟਾਈਮ ਨਹੀਂ ਹੋਇਆ, ਇਹ ਪੰਜੀ ਚੌਵੀ ਸਾਲੀ ਇਹ ਅਹ, ਹੁੰਦਾ ਹੀ ਰਹਿੰਦਾ ਜੋ ਹਾਲਾਤ ਬਣੇ ਨੇ।
ਯਾਰ। ਹਾਂ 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 ਹਾਂ, ਨਾ ਨਾ, ਉਹ ਤਾਂ ਹੈ।
ਹਾਂਜੀ ਹਾਂਜੀ।
ਅੱਗੇ ਨਗੀਨੇ ਹੋਣੇ ਲੱਗੇ ਆ, ਉਹਨਾਂ ਦਾ ਵੀ ਉਹ ਜਿਹੜੀ ਚੌਂਕੀ ਨਹੀਂ, ਉੱਥੇ ਵੀ ਪਾਣੀ ਤਕਰੀਬਨ ਤਾਂ ਚੜ੍ਹਿਆ, ਉਹਨਾਂ ਨੇ ਟਰੈਕਟਰ ਲਾਇਆ ਵਾ ਤੇ ਉੱਥੇ ਵੀ ਨਗੀਨੇ ਹੋਣੀ ਤੇ ਉਹ ਆਪਣਾ ਰਣਜੀਤ ਹੋਣੀ ਆਏ ਆ ਸਰਪੰਚ, ਉਹ ਸਾਰੇ ਲੱਗੇ
ਅੱਛਾ, ਹਾਂ हाँ हाँ, कैसे हो सर? ठीक हो राणा जी?
जी सब सब बढ़िया है सर।
ठीक हो सर? पंजाब में संकट है, आप तो भाई वो बॉर्डर पे खड़े हो, ਸਮਝੇ ਕਿ ਗੱਲ?
हाँ, पंजाब। हाँ हाँ जी बिल्कुल।
ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਆਪਾਂ ਖੜੇ ਹਾਂ, ਤੇ ਤੁਸੀਂ ਸਰ ਖਿਆਲ ਰੱਖਣਾ।
ना ना, बिल्कुल बिल्कुल।
हमारे पंच सरपंच सब लगे हुए हैं, तो अपने जवानों को ना लगाना, ठीक है ना?
ना ना, ये लोग भी लगे हैं, हम लोग भी लगे हैं रात रात। जी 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 जी
हाँ, पंजाब पंजाब में जो संकट आया है उसके रंग है सब कुदरत के, परमात्मा के रंग है।
जी जी हाँ सब। जी जी बिल्कुल बिल्कुल बिल्कुल।
तो इस वेले आपकी जरूरत है,
ना ना, हम तो हैं ही आपकी सेवा में।
आप देश की भी सेवा कर रहे हो, इस वेले जो दूजी सेवा भी करनी, ठीक है ना?
हाँ बिल्कुल। हाँ, पब्लिक की भी सेवा कर।
बाकी कोई आपको लोड पड़े, आपने मेरे को मेरे को कॉल करनी है, नंबर नोट करो।
जी जी। हाँ, नंबर बताइए सर।
हाँ, नंबर नोट करो।
मैं आपका नंबर नंबर था नहीं, मैं एक बार आपसे बात करना चाह रहा था।
ना ना, कोई बात नहीं, मेरा नंबर लिखो, seven five zero nine five three triple zero one.
जी जी। मैं सर आपको,
हाँ, कुलदीप धालीवाल बहुत ठीक है।
आप तो ajnala में ही रहते हैं?
हाँ, नाला हल्के में रहते हैं, हल्के के विधायक हैं, ठीक है।
जी जी।
हाँ, होना आ नहीं रहा होना सिग्नल, कोई बात नहीं। अ, मुख्तार मुख्तार सर, राणा जी का नंबर फीड कर।
मैं नोट कर रहा हूँ।
ਮੈਂ ਜੇਸੀਬੀ ਭੇਜਤੀ ਹੈ, ਹੋਰ ਜਿਹੜੀ ਚੀਜ਼ ਦੀ ਲੋੜ ਹੋਈ ਦੱਸ।
जी
ਇੱਕ ਹੋਰ ਜੇਸੀਬੀ ਆ ਚੱਲੀ।
जी जी।
ਹਾਂ, ਇੱਕ ਭੇਜਤੀ, ਇੱਕ ਹੋਰ ਆ ਜੂਗੀ, ਠੀਕ ਹੈ ਨਾ?
ठीक है ठीक है ठीक।
ਹਾਂ, ਦੋਨੋਂ ਆ ਜੂਗੀ, ਠੀਕ ਹੈ। ਹਾਂ
Nine one four nine eight.
ਹਾਂ, ਆ ਜਾਓ, ਆ ਜਾਓ, ਆ ਜਾਓ।
ਮੁਖਤਾਰ।
ਯਸ ਸਰ। ਹਾਂ।
ਹਾਂ,
ਆਓ ਸਾਹਿਬ ਜੀ, ਆਜੋ ਆਜੋ
ਇੱਥੋਂ ਡਿੱਗਣਾ ਪਿਓ, ਇਹ ਖਿਆਲ ਰੱਖਿਓ।
ਪੱਕਾ ਮੋਰਚਾ ਸਰ, ਪੱਕਾ ਮੋਰਚਾ।
ਹੈਂ,
ਥੋੜਾ ਪਿੱਛੇ ਰਹੋ, ਬਾਕੀ ਜਣੇ, ਬਾਕੀ ਰੁਕ ਜਾਓ ਭਾਜੀ।
ਕਿੱਥੇ ਗਏ ਬਾਕੀ ਸਿੰਘ?
ਸਰਪੰਚ ਜੀ ਆਜੋ।
ਕੋਈ ਕੋਈ ਭਾਈ ਵੇਖਿਓ ਪਲੀਜ਼ ਮਾੜਾ ਜਿਹਾ।
ਆਜੋ।
ਇੱਕ ਮਿੰਟ ਭਾਈ, ਜਿਆਦੇ ਬੰਦੇ ਪਲੀਜ਼ ਮਾੜਾ ਜਿਹਾ, ਦੋ ਮਿੰਟ ਯਾਰ ਛੱਡ ਦਿਓ ਰਾਹ, ਛੱਡ ਦਿਓ।
ਉਧਰ ਹੋ ਜਾਓ ਭਾਜੀ, ਦੋ
ਮੁਖਤਾਰ ਜੀ,
ਭਾਜੀ ਤੁਸੀਂ ਇੱਧਰ ਹੋ ਜਾਓ ਸਾਈਡ ਤੇ।
ਚਲੋ
ਉਹ ਪਿੱਛੇ ਸਾਡੀ ਟੀਮ ਹੈ, ਜਦੋਂ ਲੋਕੀ ਵਿਚਾਰੀ ਲਾਣਾ, ਸਾਡੀ ਟੀਮ ਹੈ।
ਭਾਈ ਥੋੜਾ ਤੁਹਾਡੇ ਤੋਂ ਪਿੱਛੇ ਆ ਜਾਣਾ, ਮੈਂ ਆਪੇ ਆ ਜਾਣਾ, ਕੋਈ ਨਹੀਂ ਆ ਜਾਣਾ।
ਗੁਰਪ੍ਰੀਤ ਭਾਈ ਥੋੜਾ ਜਿਹਾ ਇੱਧਰ ਆਜੋ।
ਤੁਸੀਂ ਮੇਰਾ ਸਾਨੂੰ ਕਵਰਿੰਗ ਕਰ ਲਿਓ, ਦੋ ਮਿੰਟ ਪਛਾਣ ਦਿਓ ਪਲੀਜ਼।
ਸ- ਸਾਰਿਆਂ ਨੇ ਆ ਜਾਣਾ, ਸਾਰਿਆਂ ਨੇ ਆਉਣੇ। ਸਰਪੰਚ ਜੀ, ਦੋ ਮਿੰਟ ਹੀ ਰੁਕੇ ਜਰਾ, ਇੱਕ ਮਿੰਟ ਇੱਕ ਕਵਰ ਕਰ ਲੈਣ।
ਹਾਂ ਬਸ ਆਪ ਥੋੜੇ।
ਤੇ ਪਿੱਛੇ ਉਹ ਪਿੱਛੇ ਮੁੰਡੇ ਟੀਮ।
ਆ ਜਾਓ, ਬਾਅਦ ਚ ਕਰ ਲੈਣੇ।
ਹਾਂ, ਨਹੀਂ ਨਹੀਂ, ਜੇ ਬਹੁਤ ਜ਼ਰੂਰੀ ਹੈ, ਆਪਨੇ ਪਿੱਛੇ ਕਰ ਲੈ।
ਹਾਂਜੀ, ਅਸੀਂ ਬਾਅਦ ਚ ਕਰ ਲੈਂਦੇ।